ਅੰਦਰ ਵੀ ਸਾਰਾ ਪਰਿਵਾਰ ਅੰਦਰ ਹੀ, ਅੰਦਰ ਰੋੜੇ, ਬੈੱਡਾਂ ਦੇ ਉੱਤੇ ਰੋੜੇ ਤੱਕ ਚਲਾਏ।
ਕੋਈ ਨਹੀਂ, ਕੋਈ ਨਹੀਂ, ਆਪੇ ਫੜ ਲੈਣੇ ਸਵੇਰੇ ਸਾਰੀ। ਦਰਖਾਸਤ ਦਿੱਤੀ ਨਾ ਤੁਸੀਂ?
ਅੰਦਰੋਂ ਹੀ।
ਕੱਲਾ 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 ਫੜਿਆ ਜਾਣਾ, ਕੋਈ ਨਹੀਂ। ਆਹ ਤਾਂ ਰਿਵਿਊ ਦੀ ਵੀਡੀਓ ਬਣਾਈ ਨਾ ਹੁਣ, ਇਹਦੇ ਵਿੱਚ ਇਹੋ ਹੀ ਆ ਵੀ ਅਸੀਂ ਲਿਆ ਵੀ ਜਿਹੜਾ ਕੋਈ ਫੈਸਲਾ ਹੀ ਵਿਆਹ ਕੇ ਹੋਇਆ ਉਹਨਾਂ ਦਾ ਪਹਿਲੋਂ। ਇਹ ਨੀ ਵੀ ਮੈਂ ਇਸ ਫੋਟੋ ਇੱਧਰ ਵੇਲਾ ਉੱਥੇ ਮੈਂ ਹਨੇਰਾ ਹੀ ਨਾ ਫੋਟੋ ਵੇਲਾ ਕਿੰਨੀ ਸਾਡੀ ਫੋਟੋ ਆ, ਸਭ ਕੁਝ ਵਿੱਚ ਆਉਂਦਾ। ਹੈਗੀ ਡੈਡੀ ਨੰਬਰ ਦੇ ਮਾੜਾ ਜਿਹਾ। ਡਾਂਗ ਦੂਰ ਅੱਗੇ ਲੱਗੇ ਲਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਮੰਗਾ,
ਹਾਂ, ਕਿਹੜਾ ਏਰੀਆ ਇਹ?
ਪਿੰਡ ਫਤਾਹਪੁਰ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਹੋਈ ਆ, ਸਾਡਾ ਨਾ ਬੇਟਾ ਆ ਵਾਲਾ ਤੇ ਇਸ ਬੇਟੇ ਦੇ ਉਹਦੇ ਨਾ ਚਪੇੜਾਂ ਮਾਰੀਆਂ ਔਰ ਮੇਰਾ ਬੇਟਾ ਗਿਆ ਵੱਡਾ, ਉਹ ਕਹਿੰਦਾ ਕਿ ਅੰਕਲ ਇਹਨੂੰ ਕਿਉਂ ਚਪੇੜਾਂ ਮਾਰੀਆਂ, ਤੇ ਮੇਰੇ ਬੇਟੇ ਨੂੰ ਉਹਨੇ ਧੱਕਾ ਮਾਰ ਕੇ ਸੁੱਟਤਾ।
ਹੂੰ ਹੂੰ
ਉਹਦੇ ਵਿੱਚ ਮੁੜ ਕੇ ਉਹਦਾ ਮੁੰਡਾ ਜਵਾਨ ਉਹ ਤੇ ਉਹ ਆਪ ਇਹਦੇ ਗਲ ਪੈ ਗਏ। ਉਹਦੇ ਚ- ਲਾਗੇ ਘਰ ਆ ਤਿੰਨ ਚਾਰ ਚਾਚਿਆਂ ਤਾਇਆਂ ਦੇ, ਉਹ ਵੀ ਇਹਦੇ ਗਲੇ ਪੈ ਗਏ ਆ ਤੇ ਸਾਨੂੰ ਛੋਟੇ ਬੱਚਿਆਂ ਨੇ ਆਣ ਕੇ ਦੱਸਿਆ ਮਹੱਲੇ ਵਾਲਿਆਂ ਤੁਹਾਡੇ ਮੁੰਡੇ ਦੇ ਗਲ ਪੈ ਗਏ ਆ।
ਕੌਣ ਸੀ ਲੋਕ, ਕਿਹੜੇ ਗੱਲ ਪਏ, ਕਿਹਨਾਂ ਨਾਲ ਤੁਹਾਡੀ ਗੱਲਬਾਤ ਹੋਈ?
ਉਹ ਜੀ ਇੱਥੋਂ ਜਾ ਕੇ ਤਿੰਨ ਚਾਰ ਗਲੀਆਂ ਛੱਡ ਕੇ ਘਰ ਆ ਉਹਨਾਂ ਦਾ।
ਹਾਂਜੀ।
ਉਹਦਾ ਨਾਂ ਸੱਤਾ, ਇੱਕ ਉਹਦਾ ਭਰਾ ਹੈਗਾ ਜੇ ਡੀਸੀ, ਇੱਕ ਦਾ ਨਾਂ ਜੱਜ ਆ, ਉਦੋਂ ਗਾੜੀ ਉਹਨਾਂ ਦੇ ਮੁੰਡੇ ਆ।
ਕੌਣ ਨੇ ਉਹ? ਹੂੰ ਹੂੰ
ਬੇਟੇ ਦੇ ਗਲ ਪਏ, ਜਦੋਂ ਸਾਨੂੰ ਉਹਨਾਂ ਆਣ ਕੇ ਦੱਸਿਆ ਕਿ ਤੁਹਾਡੇ ਬੱਚੇ ਦੇ ਗਲ ਪਏ, ਅਸੀਂ ਮੈਂ ਤੇ ਮੇਰੀ ਘਰ ਦੀ ਗਏ ਆ, ਅੱਗੋਂ ਇੱਟ ਰੋੜਾ ਚਲਾਉਣ ਲੱਗ ਪਏ ਆ। ਕੱਲ ਵੀ ਮਹੱਲਾ ਇਤਨਾ ਇਕੱਠਾ ਹੋਇਆ, ਫੇਰ ਅਸੀਂ ਘਰੇ ਆ ਗਏ ਆਪਣੇ। ਸਾਨੂੰ ਅਮ, ਅਹ, ਸਾਡੇ ਇਲਾਕੇ ਦਾ ਪ੍ਰਧਾਨ ਉਹਨੇ ਸਮਝਾਇਆ ਵੀ ਹੁਣ ਨਹੀਂ ਕੋਈ ਗੱਲ ਕਰਨੀ। ਉਹਦੇ ਵਿੱਚ ਉਹਨਾਂ ਉਹਨਾਂ ਨੂੰ ਸਮਝਾਇਆ, ਫੇਰ ਰਾਤੀ ਪੰਜੀ ਤੀਹ ਮੁੰਡੇ ਲੈ ਕੇ ਸਾਡੇ ਘਰੇ ਆਇਆ, ਰਾਤੀ ਵੀ ਸਾਡੇ ਗਲ ਪੈ ਕੇ ਗਿਆ। ਰਾਤੀ ਵੀ ਅਸੀਂ ਜਦੋਂ ਰੋਲਾ ਰੱਪਾ ਪਾਇਆ, ਫਿਰ ਮਹੱਲਾ ਇਕੱਠਾ ਹੋਇਆ।
ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਜੀ, ਕੋਈ ਨਹੀਂ, ਇਸ ਪਿਆ ਬੇਟੇ ਤੋਂ ਗੱਲ ਹੋਈ ਜੇ ਆ, ਬੇਟੇ ਦੇ ਸਿਰਫ ਉਹਨੇ ਚਪੇੜਾਂ ਮਾਰੀਆਂ ਪਰਸੋਂ।
ਅੱਛਾ, ਗੱਲਬਾਤ ਕੀ ਦੱਸਦੇ ਨੇ ਬੇਟਾ, ਕੀ ਦੱਸਦਾ ਕਿ ਕੀ ਗੱਲਬਾਤ ਹੋਈ ਹੈ?
ਕਹਿੰਦਾ ਕਿ ਇਹ ਮੇਰੇ ਲਾਗੋਂ ਨਹੀਂ ਲੰਘਿਆ। ਉੱਥੇ ਨਾ ਦ- ਮੰਦਿਰ ਬਣਿਆ ਬਾਲਮੀਕ ਸਵਾਮੀ ਦਾ, ਉਹਦੇ ਵਿੱਚ ਉੱਥੇ ਸਾਰੇ ਬੱਚੇ ਖੇਡਦੇ ਪਏ, ਕਿਸੇ ਬੱਚੇ ਨੇ ਇੱਕ ਦੂਜੇ ਬੱਚੇ ਨੂੰ ਗਾਲ ਕੱਢੀ, ਕਹਿੰਦਾ ਇਹਨੇ ਗਾਲ ਕਿਉਂ ਕੱਢੀ ਹੈ ਜੀ।
ਹੂੰ ਹੂੰ
ਉਹਦੇ ਵਿੱਚ ਮਤਲਬ ਕਿ ਇਸ ਬੱਚੇ ਦੇ ਉਹਨੇ ਚਪੇੜਾਂ ਮਾਰਤੀਆਂ।
ਤੇ ਹੁਣ ਕੀ ਕਿੰਨੇ ਜਣੇ ਆਏ ਸੀ ਅੱਜ?
ਹੁਣ ਦਸ ਬਾਰਾਂ ਜਣੇ ਆਏ ਆ। ਘਰ ਦੀ ਮੇਰੀ ਇੱਥੇ ਖੜੀ ਆ, ਅਸੀਂ ਅੰਦਰ, ਉਹ ਰੋਟੀਆਂ ਬਣਾਉਂਦੀ ਪਈ, ਅਸੀਂ ਅੰਦਰ ਲੰਮੇ ਪਏ ਆ।
ਹੂੰ
ਜਦੋਂ ਉਹਨਾਂ ਨੇ ਇੱਟ ਰੋੜਾ ਚਲਾਇਆ, ਮੇਰਾ ਬੇਟਾ ਵੱਡਾ, ਮੈਂ ਇਹਨੂੰ ਦਬ ਦਬ ਸਾਈਡ ਤੇ ਕਰਤਾ ਨੁੱਕੜੇ ਪੇਟੀ ਦੇ। ਮੈਂ ਕਿਹਾ ਪੁੱਤ ਇਹਨਾਂ ਨੂੰ ਸੱਟਾਂ ਲਾ ਕੇ ਸਾਨੂੰ ਜਾਣੀਆਂ, ਤੁਸੀਂ ਲੁਕ ਜਾਓ। ਫਿਰ ਅਸੀਂ ਰੋਲਾ ਪਾਇਆ ਬਾਹਰ ਨਿਕਲ ਕੇ ਕਿ ਮਤਲਬ ਕਿ ਸਾਨੂੰ ਮਾਰ ਗਏ, ਆਓ ਆਓ। ਫਿਰ ਮਹੱਲਾ ਇੱਧਰੋਂ ਸਾਰਾ ਇਕੱਠਾ ਹੋ ਗਿਆ ਹੈ ਜਨਾਬ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਇਸ ਨੂੰ ਸਾਨੂੰ ਇਨਸਾਫ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਹੋਣ ਡਿਆ। ਅਸੀਂ ਇੱਕ ਮਤਲਬ ਨਾ ਸਾਡਾ ਕੋਈ ਕੰਧ ਨਾ ਕੋਈ ਕੋਲਾ ਸਾਡੇ, ਮਤਲਬ ਕਿ ਸਾਨੂੰ ਖਤਰਾ ਇਹਨਾਂ ਕੋਲੋਂ।
ਠੀਕ ਹੈ।
ਲਾਗੇ ਹੋਣੀ ਕੁੜੀ।
ਨਿੰਮੋ ਮਿਲਣਾ।
ਹਾਂ, ਕੀ ਗੱਲਬਾਤ ਕੀ ਹੋਈ ਤੁਹਾਡੀ?
ਭਾਜੀ ਇੱਧਰ ਦੀ ਆਏ, ਕੰਧ ਟੱਪਿਆ ਤੇ ਉਹਨਾਂ ਆਣ ਕੇ ਦਵਾ ਦਾ ਰੋੜੇ ਚਲਾਉਣੇ ਸ਼ੁ- ਸ਼ੁਰੂ ਕਰਤੇ।
ਹੂੰ
ਇੱਕ ਨੇ ਮੇਰਾ ਸਾਰਾ ਸਾਰਾ ਭਰ ਕੇ ਕਮੀਜ਼ ਪਾੜਤਾ।
ਹੂੰ
ਮੈਂ ਦਵਾ ਦਵ ਆਪਣਾ ਦ- ਬਦਨ ਡੱਗਣ ਢੱਕਣ ਦੇ ਬਾਰੇ ਮੈਂ ਆਪਣਾ ਸੌਲ ਵਲੇਟਿਆ ਪਹਿਲਾਂ, ਫਿਰ ਮੈਂ ਕੋਟੀ ਪਾਈ ਆ।
ਕਿੰਨੇ ਜਣੇ ਸੀ?
ਬਾਰਾਂ ਤੇਰਾਂ ਜਣੇ।
ਕੀ ਗੱਲਬਾਤ ਕੀ ਹੋਈ ਜਿਵੇਂ?
ਕੱਲ ਦੀ ਲੜਾਈ ਹੋਈ, ਹੋਰ ਤੇ ਅੱਜ ਕੋਈ ਗੱਲ ਨਹੀਂ ਹੋਈ।
ਅੱਛਾ, ਅੱਜ ਬਿਨਾਂ ਇਸਤਰੀ ਪੈ ਗਏ ਹੈਗੇ।
ਹਾਂਜੀ, ਅੱਜ
ਤੇ ਘਰ ਵਿੱਚ ਕੌਣ ਕੌਣ ਮੌਜੂਦ ਸੀ ਤੁਹਾਡੇ?
ਘਰ ਇੱਕ ਮੇਰਾ ਭਰਾ ਵਾ ਤੇ ਤਿੰਨੇ ਮੇਰੇ ਬੇਟੇ, ਇੱਕ ਮੇਰੀ ਬੇਟੀ ਆ।
ਕੀ ਆਨਸਰ ਉਹਨਾਂ ਇੱਟ ਰੋੜੇ ਚਲਾਏ?
ਹਾਂਜੀ, ਆਓ ਵੇਖ ਲਓ ਅੰਦਰ ਤੁਹਾਡੇ ਸਾਹਮਣੇ।
ਹਾਂਜੀ, ਤੁਸੀਂ ਕੀ ਕਰਦੇ ਪਏ ਸੀ ਉਸ ਟਾਈਮ?
ਰੋਟੀ ਬਣਾਉਣ ਦੀ ਆ।
ਤੇ ਰੋਡ ਸਾਰਾ ਚੁੱਲ੍ਹਾ ਚੌਂਕਾ ਤੋੜਤਾ ਤੇ ਪੁਲਿਸ ਨੂੰ ਮੌਕੇ ਤੇ ਕੀਤਾ ਫੋਨ?
ਹਾਂਜੀ। ਉਹ ਤੇ ਨਹੀਂ ਕੀਤਾ ਜੀ,
ਹਾਂਜੀ ਹਾਂਜੀ ਸਰ,
ਨਹੀਂ
ਉਹਨਾਂ
ਪਹੁੰਚੀ ਪਹੁੰਚੀ।
ਕੀਤਾ।
ਕੀਤਾ, ਪਹੁੰਚ ਗਈ।
ਆਈ ਪਹੁੰਚੀ ਮੌ- ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ। ਅਸੀਂ ਇੱਕ ਮੰਗ ਕਰਦੇ ਵੀ ਸਾਨੂੰ ਨਾ ਸਾਫ਼ ਚਾਹੀਦਾ ਇਹਦੇ ਵੱਲੋਂ।
ਜੀ, ਕੀ ਨਾਮ ਹੈ ਤੁਹਾਡਾ?
ਸੁਖਦੀਪ ਸਿੰਘ ਜੀ।
ਤੇ ਕੀ ਗੱਲਬਾਤ ਕੀ ਹੋਈ ਹੈ ਵੀ ਇੱਕ ਗਰੀਬ ਘਰ ਦੇ ਵਿੱਚ ਕਾਫੀ ਜਿਹੜੇ ਨੌਜਵਾਨ ਨੇ ਗੁੰਡਾਗਰਦੀ ਦਿਖਾਈ?
ਸਰ, ਕੱਲ ਨਾ ਇਹਨਾਂ ਦਾ ਥੋੜਾ ਕੋਈ ਝਗੜਾ ਹੋਇਆ ਸੀ ਕੋਈ ਬੱਚੇ ਤੋਂ, ਤੇ ਮੈਂ ਗਿਆ ਹਾਂ, ਇਹਨਾਂ ਦੋਵਾਂ ਪਾਰਟੀਆਂ ਨੂੰ ਬਹਾਤਾ ਸੀ ਕੱਲ, ਸਮਝਾਇਆ ਸੀ ਤੇ ਚਲੋ ਘੰਟਾ ਕੇ ਬੈਠੇ ਰਹੇ ਆ ਘਰੇ। ਬਾਅਦ 'ਚ ਘੰਟੇ ਬਾਅਦ ਉਹ ਆਏ ਆ ਤੀਹ ਪੈਂਤੀ ਜਾਣੇ, ਤੀਹ ਪੈਂਤੀ ਜਾਣੇ ਆਏ ਆ। ਉਹ ਇਹ ਆਪਣਾ ਕੰਮ ਕਰ ਰਹੇ ਸੀ, ਕੋਈ ਸਾਗ ਸੂਗ ਬਣ ਰਿਹਾ ਸੀ, ਤੇ ਉਹ ਆਣ ਕੇ ਇਹਨਾਂ ਦੇ ਸਾਰੇ ਲੇਡੀਜ਼ ਦੇ ਗਲ ਵੀ ਜੈਂਟਸ ਦੇ ਗਲ ਵੀ ਪੈ ਗਏ ਤੀਹ ਪੈਂਤੀ ਜਾਣੇ। ਕੁਝ ਅਣਪਛਾਤੇ ਆ, ਕਈਆਂ ਦੇ ਸੱਤ ਅੱਠ ਜਣਿਆਂ ਦੇ ਆਪਾਂ ਨੂੰ ਨਾਂ ਯਾਦ ਆ। ਇੱਕ ਡੀਸੀ ਆ, ਇੱਕ ਜੱਜ ਆ, ਤੇ ਇੱਕ ਹੈਗਾ ਜੇ ਸੱਤਾ, ਇੱਕ ਵਿਸ਼ਾਲ, ਇੱਕ ਗੈਵੀ ਤੇ ਇੱਕ ਲੱਕੀ, ਇੱਕ ਰਵੀ। ਇਹ ਜਿਹੜੇ ਆਪਾਂ ਨੂੰ ਪੂਰੇ ਵੀ ਪਤਾ ਇਹਨਾਂ ਦਾ ਵੀ ਸਾਡੇ ਘਰ ਦੇ ਲਾਗੇ ਰਹਿੰਦੇ ਆ।
ਪੁਲਿਸ ਨੂੰ ਵੇਖ ਕੇ ਭੱਜ
ਹਾਂਜੀ
ਕੀ ਲੱਗਦਾ ਕਿ ਇਹ ਰੰਜਿਸ਼ ਰੱਖੀ ਜਾ ਰਹੀ ਹੈ, ਕਿਉਂ ਵਾਰ-ਵਾਰ ਇਹਨਾਂ ਤੇ ਜਿਹੜਾ ਹਮਲਾ ਕੀਤਾ ਜਾ
ਪੁਲਿਸ ਨੂੰ ਵੇਖ ਕੇ ਭੱਜ
ਸਰ, ਹੁਣ ਸਾਨੂੰ ਪਤਾ ਨਹੀਂ, ਉਹਨਾਂ ਹੀ ਬੰਦੇ ਭੇਜੇ ਆ ਬਾਰਾਂ ਤੇਰਾਂ ਜਣੇ, ਫੇਰ ਉਹਨਾਂ ਦਾ ਵੇਖੋ ਨੁਕਸਾਨ ਵੀ ਕਰਕੇ ਤੁਹਾਡੇ ਸਾਹਮਣੇ ਜੋ ਵੀ ਆ, ਤੇ ਇਹ ਗਲਤ ਕਰ ਰਹੇ ਆ, ਇਹ ਗੁੰਡਾਗਰਦੀ ਆ ਸਰ, ਤੇ ਇਹ ਆਪਾਂ ਬੰਦ ਕਰਨੀ ਆ।
ਰਿਹਾ? ਕਿਹੜਾ ਪਿੰਡ ਹੈ ਇਹ?
ਇਹ ਪਿੰਡ ਫਤਾਹਪੁਰ ਆ, ਪੱਤੀ ਫਕੀਰਾਂ ਵਾਲੀ ਆ, ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਅ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਕਿਉਂਕਿ ਇਹ ਇਲਾਕੇ ਦੇ ਵਿੱਚ ਦੇਖਿਆ ਜਾਵੇ ਤਾਂ ਗੁੰਡਾਗਰਦੀ ਜਿਹੜੀ ਵੱਧਦੀ ਨਜ਼ਰ ਆ।
ਸਰ, ਪੁਲਿਸ ਆਪਣੀ ਪੂਰੀ ਸਪੋਰਟ ਕਰ ਰਹੀ ਹੈ, ਕੱਲ ਵੀ ਮੌਕੇ ਤੇ ਆਈ ਸੀ, ਅੱਜ ਵੀ ਮੌਕੇ ਤੇ ਆਈ ਹੈ ਸਰ, ਬਹੁਤ ਵਧੀਆ ਡਿਊਟੀ ਕਰ ਰਹੀ ਹੈ ਆਪਣੀ।
ਠੀਕ ਹੈ। ਮੌਕੇ ਤੇ ਪਹੁੰਚੇ ਜਿਹੜੀ ਫਤਾਹਪੁਰ ਇੱਕ ਘਰ ਦੇ ਵਿੱਚ ਕਾਫੀ ਨੌਜਵਾਨ ਜਿਹੜੇ ਕਿ ਵੜ ਕੇ ਅ, ਭੰਨ ਤੋੜ ਕੀਤੀ, ਇੱਟਾਂ ਰੋੜੇ ਚਲਾਏ ਗਏ ਨੇ। ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ?
ਅਸੀਂ ਜਦੋਂ ਮੌਕੇ ਤੇ ਆਏ ਉਦੋਂ ਭੱਜ ਚੁੱਕੇ, ਫਟਾਫਟ ਭੱਜ ਗਏ ਸਾਨੂੰ ਵੇਖ ਕੇ, ਸਰਕਾਰੀ ਗੱਡੀ ਵੇਖ ਕੇ ਤਾਂ ਭੱਜ ਗਏ ਸੀਗੇ।
ਅੱਛਾ ਜੀ। ਹਾਂਜੀ।
ਇਹਨਾਂ ਦਾ ਸਵੇਰੇ ਵੀ ਇੱਕ ਵਾਰ ਫੈਸਲਾ ਕਰਵਾਇਆ ਸੀਗਾ ਤੇ ਦੁਬਾਰਾ ਫੇਰ ਹੁਣ ਚੱਕ ਕੇ ਤੇ ਉਹਨਾਂ ਦੀ ਬਣਦੀ ਕਾਰਵਾਈ ਕਰ ਦਿੰਦੇ ਆ।
ਹੂੰ ਹਾਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਘਰ ਦੇ ਜਿਹੜੀ ਲੇਡੀਜ਼ ਉਹਦਾ ਕਹਿਣਾ ਕਿ ਉਹਦੇ ਕੱਪੜੇ ਵੀ ਫਾੜੇ ਗਏ ਨੇ, ਇੱਟਾਂ ਰੋੜੇ, ਨਿੱਕੇ ਨਿੱਕੇ ਬੱਚੇ ਘਰ 'ਚ ਨੇ।
ਹਾਂਜੀ, ਉਹਦੀ ਵੀਡੀਓ ਬਣਾਈ ਗਈ ਸਾਰੀ, ਅਸੀਂ ਆਪਣਾ ਸਭ ਕੁਝ ਵੇਖਿਆ ਗਿਆ, ਵੇਖ ਕੇ ਤੇ ਉਹ ਜੋ ਬਣਦੀ ਕਾਰਵਾਈ ਉਹਨਾਂ ਦੀ ਕਰ ਦਿੱਤੀ ਜਾਊਗੀ। ਹੁਣ ਇੱਕ ਇਹਨਾਂ ਦਾ ਫੈਸਲਾ ਕਰਾਇਆ ਉਹਨਾਂ ਦਾ ਅੱਗੇ
ਠੀਕ, ਕੀ ਲੱਗਦਾ ਅ, ਪਿੰਡ ਦੇ ਲੋਕ ਵੀ ਦੱਸ ਰਹੇ ਨੇ ਕਿ ਇਸ ਤਰ੍ਹਾਂ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਮੋਤਬਰ ਮੋਤਬਰਾਂ ਨੇ ਫੈਸਲਾ ਕਰਾਇਆ ਇਹਨਾਂ ਦਾ ਵਿੱਚ ਪੈ ਕੇ ਤੇ ਦੁਬਾਰਾ ਹੁਣ ਉਹਨਾਂ ਦੀ ਜੋ ਕਾਰਵਾਈ ਬਣਦੀ ਇਨਵੈਸਟੀਗੇਸ਼ਨ ਕਰਕੇ ਕਰ ਦਿੱਤੀ ਜਾਊਗੀ।
ਹੂੰ।